ਹਰਦੀਪ ਅਟਾਰੀ। ਵਾਹ ਲੰਗ ਵਾਲੇ ਉਹਨਾਂ ਦੀ ਤੁਹਾਡੀਆਂ। ਬੇਲਾ ਸਿੰਘ ਲੰਗ ਬਾਈ ਮਲਕੀਤ ਲੰਗ, ਵਾਹ ਸੂਰਮਾ ਉਹਨਾਂ ਦੀ ਤੁਹਾਡੀਆਂ। ਟੋਨਾ ਜਲਾਓ ਬਾਈ, ਲੰਗੋ ਲੰਗੋ ਮੇਰਾ ਵੀਰ, ਚੌਥੀ ਸ਼ਿਫਟ ਹੈ। ਲਿਆਓ ਲਿਆਓ, ਹੁਣ ਤਾਂ ਹੁਣ ਕੋਈ ਜੀ ਗਰਮੀ ਨਹੀਂ, ਨੇੜੇ ਕਰ ਲਓ ਮੋੜ ਦਬੜੇ ਦੁਪਹਿਰੇ ਧੁੱਪ ਥੀ। ਹਾਂਜੀ
ਗੋਗੀ ਗੁੱਜਰਵਾਲ, ਮੋਹਣਾ ਗੁੱਜਰਵਾਲ। ਸੋ ਸਾਰੇ ਵੀ ਨੋਟ ਕਰ ਲਿਓ।
ਛੋਟੇ ਭਾਈ ਇੱਧਰ ਨੂੰ ਹੋ ਦੂਏ ਪਾਸੇ ਨੂੰ ਤੁਸੀਂ, ਛੋਟੇ ਵੀਰੋ ਇੱਧਰ ਆਓ, ਪਿਛਾਂਹ ਹੋ ਯਾਰ ਤੁਸੀਂ, ਛੋਟੇ ਵੀਰ ਮਗਰ ਹੋ, ਮਗਰ ਮਗਰ ਹੋ ਯਾਰ ਤੁਸੀਂ, ਹੋ ਜਾ ਮੇਰਾ ਵੀਰ ਬਣ ਕੇ ਮਗਰ ਨੂੰ। ਲਓ ਜੀ, ਵਾਹ ਵਾਹ ਵਾਹ, ਸਮਾਂ ਜੀ ਟੁੱਟ ਪੈਣੇ ਨੇ ਜਲੇਬੀ ਮਾਰੀ, ਮੇਰੀ ਅੱਖ ਵਿੱਚ ਰਸ ਪੈ ਗਿਆ। ਸਮਾਂ ਜੀ ਅਠਾਰਾਂ ਸੈਕਿੰਡ ਬੱਤੀ ਪੁਆਇੰਟ ਕਰਕੇ ਹੁਣ ਮਾਰੋ ਤਾੜੀ ਇੱਕ ਵਾਰੀ ਭਾਈ, ਅਠਾਰਾਂ ਬੱਤੀ। ਇਹ ਰਾਜੂ ਗੁੱਜਰਵਾਲ, ਬੇਲਾ ਸਿੰਘ ਲੰਗ, ਜੱਸਾ ਸਿੰਘ ਮਹਿਮਾ ਸਿੰਘ ਵਾਲਾ, ਕਮਲ ਖੰਗੂੜਾ, ਇਹ ਉਹਨਾਂ ਨੇ ਕਰਿਆ ਸਮਾਂ ਭਾਈ ਅਠਾਰਾਂ ਪੰਤਾਲੀ ਦਾ ਸਮਾਂ ਤੋੜਤਾ ਇਹਨਾਂ ਨੇ, ਅਠਾਰਾਂ ਬੱਤੀ ਲਾਤਾ ਭਾਈ, ਅਠਾਰਾਂ ਬੱਤੀ। ਦੇਖਦੇ ਹਾਂ ਕਹਾਂ ਹੋਰ ਮੇਲਾ ਕਿਆ ਕਹਿੰਦਾ ਮਿੱਤਰੋ।
ਲਓ ਵੀ ਮਿੱਤਰੋ, ਪੱਚੀ ਸੌ ਰੁਪਇਆ ਹੋ ਗਿਆ ਸ਼ਿਫਟ ਤੇ, ਦੋ ਹਜ਼ਾਰ ਬਿੱਲਾ ਮਹਿਮਾ।